ਹੈਲੋ, ਕੀ ਹਾਲ ਚਾਲ ਜੀ ਸਾਰਿਆਂ ਦਾ? ਹੋਪ ਸਾਰੇ ਤੁਸੀਂ ਠੀਕ ਹੋਵੋਗੇ। ਤੇ ਅੱਜ ਅਸੀਂ ਬਣਾਉਣ ਲੱਗੇ ਮਿਕਸ ਜੂਸ, ਪਹਿਲੀ ਵਾਰ ਕਰਨ ਲੱਗੇ ਟਰਾਈ। ਦੇਖੋ ਫਿਰ, ਪਹਿਲੀ ਵਾਰ ਬਣਾਉਣ ਲੱਗੇ ਮਿਕਸ ਜੂਸ। ਅਨਾਰ, ਸੇਬ ਤੇ ਕਿੰਨੂ, ਤਿੰਨ ਚੀਜ਼ਾਂ ਦਾ ਮਿਲ ਕੇ ਬਣਾਉਣ ਲੱਗੇ ਮਿਕਸ ਜੂਸ। ਪਹਿਲੀ ਵਾਰ ਟਰਾਈ ਕਰ ਰਹੇ ਹਾਂ। ਦੇਖੋ, ਪਹਿਲਾਂ ਪਾਵਾਂਗੇ ਸੇਬ ਤੇ ਕਿੰਨੂ ਤੇ ਫਿਰ ਪਾਵਾਂਗੇ ਅਨਾਰ ਤੇ ਮਿਕਸ ਜੂਸ ਬਣਾ ਰਹੇ ਹਾਂ। ਪਹਿਲੀ ਵਾਰ ਕਰ ਰਹੇ ਹਾਂ ਟਰਾਈ, ਦੇਖਦੇ ਹਾਂ ਕਿਵੇਂ ਦਾ ਬਣਦਾ। ਅੱਧੇ ਪਾਉਣੇ ਪਹਿਲਾਂ, ਅੱਧੇ ਅੱਧੇ ਪਾਉਣੇ। ਜ਼ਿਆਦਾ ਨਾ ਹੋ ਜਾਣ ਪਰ। ਦੇਖੋ ਜੀ, ਮੇਰਾ ਜੂਸ। ਦੇਖ ਸਕਦੇ ਹੋ ਤੁਸੀਂ, ਜੂਸ ਨਿਕਲ ਰਿਹਾ ਥੋੜ੍ਹਾ ਥੋੜ੍ਹਾ, ਦੇਖ ਸਕਦੇ ਹੋ। ਪਹਿਲੀ ਵਾਰ ਕਰ ਰਹੇ ਹਾਂ ਟਰਾਈ ਅਸੀਂ ਬਣਾਉਣ ਲਈ ਮਿਕਸ ਜੂਸ। ਅਨਾਰ ਸਾਡੇ ਜ਼ਿਆਦਾ ਇਕੱਲੇ ਰਹਿ ਗਏ ਤੇ ਸੇਬ ਤੇ ਕਿੰਨੂ ਗਿਆ ਘੱਟ, ਅਨਾਰ ਜ਼ਿਆਦਾ, ਕਿਉਂਕਿ ਅਨਾਰ ਦੋ ਸੀਗੇ, ਸੇਬ ਇੱਕ ਸੀ ਤੇ ਕਿੰਨੂ ਇੱਕ ਸੀ। ਤੇ ਦੇਖਦੇ ਹਾਂ ਕਿਵੇਂ ਬਣਦਾ, ਕਿਹੋ ਜਿਹਾ ਟੇਸਟ ਰਹਿੰਦਾ। ਦੇਖੋ, ਨਿਕਲ ਰਿਹਾ ਜੂਸ ਅਨਾਰਾਂ ਦਾ, ਮਿਕਸ ਜੂਸ। ਸਾਰੇ ਪਾ ਦਿਓ ਇੱਕ ਵਾਰੀ ਫਿਰ ਵੀ, ਤੇ ਥੋੜ੍ਹੇ ਜਿਹੇ ਰੱਖ ਜ਼ਿਆਦਾ। ਦੇਖੋ ਜੀ, ਨਿਕਲ ਰਿਹਾ ਜੂਸ। ਲਓ ਜੀ, ਜੂਸ ਹੋ ਗਿਆ ਸਾਡਾ ਤਿਆਰ ਬਣ ਕੇ, ਦੇਖ ਸਕਦੇ ਹੋ ਤੁਸੀਂ। ਪਹਿਲੀ ਵਾਰ ਅਸੀਂ ਟਰਾਈ ਕਰਿਆ ਮਿਕਸ ਜੂਸ, ਜਿਹਦੇ ਵਿੱਚ ਸੇਬ, ਕਿੰਨੂ ਤੇ ਅਨਾਰ ਤਿੰਨਾਂ ਦਾ ਮਿਲ ਕੇ ਬਣਾਇਆ ਜੂਸ ਅਸੀਂ। ਸੋ ਦੇਖਦੇ ਹਾਂ ਕਿਵੇਂ ਦਾ ਬਣਦਾ, ਕਿਵੇਂ ਦਾ ਟੇਸਟ ਰਹਿੰਦਾ। ਪਹਿਲੀ ਵਾਰ ਕਰਿਆ ਟਰਾਈ ਅਸੀਂ। ਇੱਕ ਵਾਰ ਤੁਸੀਂ ਵੀ ਕਰਿਓ ਟਰਾਈ ਜ਼ਰੂਰ ਮਿਕਸ ਜੂਸ ਬਣਾਉਣ ਦਾ। ਸੋ ਦੇਖਦੇ ਹਾਂ ਕਿਵੇਂ ਦਾ ਟੇਸਟ ਹੋਊ। ਹੈਂ?
ਤਾਂ ਬਹੁਤ ਇੰਨਾ ਖੱਟਾ ਹੀ ਹੁੰਦਾ। ਵਿੱਚ ਖੰਡ ਖੋਰ ਕੇ ਪਾਉਣੀ ਪੈਂਦੀ।
ਹੁਣ ਥੋੜ੍ਹਾ ਜਿਹਾ ਟੇਸਟ ਅਸੀਂ ਕਰ ਰਹੇ ਹਾਂ ਇਹਦਾ ਹੋਰ, ਵਿੱਚ ਪਾ ਰਹੇ ਹਾਂ ਖੰਡ ਥੋੜ੍ਹੀ ਜਿਹੀ, ਕਿਉਂਕਿ ਥੋੜ੍ਹਾ ਜਿਹਾ ਟੇਸਟ ਇਹਦਾ ਹੋਰ ਹੋ ਜਾਊਗਾ, ਮਿੱਠਾ ਹੋ ਜਾਊਗਾ। ਲਓ ਜੀ, ਹੁਣ ਪਾ ਰਹੇ ਹਾਂ ਖੰਡ ਅਸੀਂ, ਦੇਖ ਸਕਦੇ ਹੋ ਤੁਸੀਂ। ਚਲੋ, ਖੰਡ ਨੂੰ ਰਹੇ ਘੋਲ। ਇੱਕ ਵਾਰੀ ਟਰਾਈ ਕਰਿਆ, ਥੋੜ੍ਹਾ ਬਣਾਇਆ ਅਸੀਂ, ਪਹਿਲੀ ਵਾਰ ਬਣਾਇਆ ਅਸੀਂ ਜੂਸ। ਦੇਖਦੇ ਹਾਂ ਕਿਵੇਂ ਦਾ ਬਣਿਆ ਹੋਊਗਾ। ਪਹਿਲੀ ਵਾਰ ਟਰਾਈ ਕਰਿਆ ਜੂਸਰ 'ਤੇ। ਇਹ ਜੂਸਰ ਆ ਸਾਡਾ, ਦੇਖ ਸਕਦੇ ਹੋ, ਪੁਰਾਣਾ, ਪੁਰਾਣੇ ਟਾਈਮ ਦਾ ਜੂਸਰ। ਦੇਖ ਸਕਦੇ ਹੋ, ਪੁਰਾਣੀਆਂ ਲੱਗੀਆਂ ਹੋਈਆਂ ਸੁੱਚਾਂ ਇਹਦੇ 'ਚ। ਪੁਰਾਣੇ ਟਾਈਮ ਦਾ ਜੂਸਰ ਹੈ ਇਹ। ਅੱਜ ਕਰਿਆ ਪਹਿਲੀ ਵਾਰੀ ਅਸੀਂ ਇਹਨੂੰ ਟਰਾਈ, ਜੂਸ ਬਣਾਇਆ। ਦੇਖਦੇ ਹਾਂ ਕਿਵੇਂ ਦਾ ਬਣਦਾ। ਸਹੀ ਹੈ। ਹੈਂ? ਹਾਂ, ਬਸ ਖੁਰ ਜੂ ਥੋੜ੍ਹਾ ਜਿਹਾ।